ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਆਪਣਾ boutique tour ਕਰਵਾਉਣ ਲੱਗੇ ਹਾਂ। ਆਪਾਂ ਕਿੱਦਾਂ ਕੰਮ ਕਰਦੇ ਹਾਂ, ਕਿੱਦਾਂ ਸਾਡੀ ਦਿਨ ਸ਼ੁਰੂ ਹੁੰਦਾ। ਲੇਟ ਬਣਾ ਰਹੇ ਹਾਂ ਥੋੜਾ, ਮੈਂ ਕਿਹਾ ਦਿਖਾਈਏ ਤਾਂ ਜ਼ਰੂਰ। ਬਾਹਰ ਆਪਾਂ ਇੱਦਾਂ ਪਲਾਂਟਸ ਰੱਖੇ ਹੋਏ ਨੇ, ਵਿਚਾਰੇ ਬਹੁਤ ਗੰਦੇ ਹੋਏ ਨੇ ਕਿ ਸਾਹਮਣੇ ਕੰਸਟਰਕਸ਼ਨ ਲੱਗੀ ਹੋਈ ਹੈ। ਹੁਣ ਆਓ ਜੀ, ਅੰਦਰ ਦਿਖਾਉਂਦੇ ਹਾਂ ਤੁਹਾਨੂੰ। Welcome to our boutique. ਅਸੀਂ ਨਾਲੇ ਹੈਗੇ ਆ ਜੀ ਅੰਮ੍ਰਿਤਸਰ ਤੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਨਾਲੇ ਅਸੀਂ ਦੱਸ ਦਈਏ ਕਿ ਅਸੀਂ ਹੈਗੇ ਆ ਅੰਮ੍ਰਿਤਸਰ ਤੋਂ। ਕੁਝ ਭੈਣਾਂ ਪੁੱਛਦੀਆਂ ਸੀ ਆਪਣਾ ਸਿਟੀ ਨੇਮ ਦੱਸੋ। ਅੰਮ੍ਰਿਤਸਰ ਖਾਸ ਮਜੀਠਾ ਰੋਡ, ਮਜੀਠਾ ਰੋਡ ਤੋਂ ਦਿਖਦੀ ਹੈ ਸਾਡੀ ਬੁਟੀਕ ਮੇਨ ਤੋਂ। ਹੁਣ ਤੁਹਾਨੂੰ ਦਿਖਾਉਂਦੇ ਆ ਸਟਾਰਟ ਕਿੱਦਾਂ, ਕੁਝ ਡਾਈ ਲਈ ਜਾਣੇ ਨੇ ਕੱਪੜੇ, ਕੁਝ ਅਸੀਂ ਅਨਪੈਕ ਕਰਨੇ ਨੇ, ਠੀਕ ਹੈ ਜੀ। ਕਿਸੇ ਨਾ ਕਿਸੇ 'ਚ ਕੋਈ ਪ੍ਰੋਬਲਮ ਆ ਗਈ ਆ, ਉਹ ਸੂਟ ਠੀਕ ਕਰਵਾਉਣੇ ਆ। ਆਹ ਜਿਹੜੇ ਆ ਸਾਡੇ ਪੈਕ ਹੋ ਕੇ ਚੱਲੇ ਆ, ਕੁਝ ਪੈਕ ਹੋ ਗਏ ਆ, ਕੁਝ ਹੋਣੇ ਆ। ਓਕੇ, ਕੰਟੀਨਿਊ ਕਰਦੇ ਆ ਜੀ। ਐਂਟਰ ਕਰਦੇ ਹੀ ਇਹ ਸਾਡਾ ਕਾਊਂਟਰ ਹੈ, ਇਹ ਸਾਡੇ ਬੌਸ ਨੇ, ਠੀਕ ਹੈ ਜੀ। ਹੁਣ ਆਹ ਅਸੀਂ ਮਤਲਬ ਪੀਸਿਸ ਨੂੰ ਨਾ ਇਦਾਂ ਲਾਇਆ ਹੋਇਆ ਰੇਟ ਵਾਈਜ਼, ਠੀਕ ਹੈ ਜੀ। ਇਹ ਥੋੜੇ ਨਾਰਮਲ ਰੇਂਜ ਵਾਲੇ ਨੇ, ਠੀਕ ਹੈ। ਇੱਧਰ ਅਸੀਂ ਲਾਈਆਂ ਨੇ party collection, embroideries and all, ਠੀਕ ਹੈ ਜੀ। ਇਹ ਆ ਜਾਂਦਾ ਸਾਡਾ ਫੈਬਰਿਕ ਤੇ ਇਹਨਾਂ ਵਿੱਚ ਵੀ ਕੁਝ ਡਾਈ ਵਾਲੇ ਪਏ ਹੋਣਗੇ, ਠੀਕ ਹੈ ਜੀ। ਆਹ ਆ ਜਾਂਦੇ ਸਾਡੇ ਬਲੌਕ ਐਂਡ ਫੋਇਲ। ਇਹ ਜਿਹੜਾ ਰਾਉਂਡ ਹੈਗਾ, ਇਹ ਵੀ ਹੈਗਾ ਜੀ ਸਾਡਾ ਪਾਰਟੀ ਸੂਟ, ਬੜੇ ਮਤਲਬ ਪ੍ਰੀਮੀਅਮ ਵਾਲੀ ਕਲੈਕਸ਼ਨ ਆ, ਦੋ ਸਟੈਂਡਸ ਤੇ ਮਿਲਦੀ ਹੈ ਤੁਹਾਨੂੰ। ਅਗੇਨ ਆ ਜਿਹੜੇ ਦੋ ਸਟੈਂਡਸ ਨੇ, ਇਹਨਾਂ ਦੇ ਉੱਪਰ ਵੀ ਤੁਹਾਨੂੰ ਮਤਲਬ ਨੋਮੀਨਲ ਰੇਂਜ ਵਾਲੇ ਮਿਲਦੇ ਨੇ ਬਾਜ਼ਾਰੀ ਸੂਟ, ਮਤਲਬ ਜਿਹੜੇ ਕੋਈ ਕਹਿੰਦੇ ਸਾਨੂੰ ਇਸ ਪ੍ਰਾਈਸ 'ਚ ਚਾਹੀਦੇ ਨੇ, ਠੀਕ ਹੈ ਜੀ, ਇਹ ਉਹ ਵਾਲੇ ਨੇ। ਐਂਡ ਇੱਧਰ ਫੇਰ ਉਹੀ ਸਾਡੇ ਵਿਦਆਊਟ ਦੁਪੱਟੇ ਵਾਲੀ ਕਲੈਕਸ਼ਨ ਆ ਜਾਂਦੀ ਹੈ। ਤੇ ਆਹ ਜਿਹੜੇ ਪੀਸਿਸ ਆ ਬਚ ਗਏ ਜੇ ਹਲੇ ਵੀ ਥੋੜੇ ਜਿਹੇ, ਕਰ ਲਓ ਗ੍ਰੈਬ। ਸਾਡੀ ਆਫਰ ਚੱਲ ਰਹੀ ਹੈ, ਦੱਸ ਦਈਏ, ਸਾਡੀ ਰੱਖੜੀ ਆਫਰ ਚੱਲ ਰਹੀ ਹੈ ਜੀ। 3000 ਦੀ ਸ਼ਾਪਿੰਗ ਤੇ ਇਹਨਾਂ ਵਿੱਚੋਂ ਇੱਕ ਪੀਸ ਤੁਹਾਨੂੰ ਫ੍ਰੀ ਮਿਲੂਗਾ, ਫੁੱਲ ਸੂਟ। ਰਹਿ ਹੀ ਥੋੜੇ ਪੀਸ ਗਏ ਆ, ਲੈ ਲਓ ਜਲਦੀ ਜਲਦੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਰ ਕੀ ਰਹੇ ਹਾਂ। ਹਲੇ ਉਹ ਸਾਰੇ ਪੈਕ ਪੂਕ ਹੋਏ ਤੇ ਸੋਚ ਰਹੇ ਹਾਂ ਕਿੱਦਾਂ ਕਿੱਥੋਂ ਸਟਾਰਟ ਕਰੀਏ ਕੰਮ। ਆਹ ਸਟਿਚਿੰਗ ਪਈ ਆ, ਇੱਕ ਸਟਿਚ ਹੋ ਕੇ ਆਇਆ। ਦੇਖੋ ਸਰ, ਇਹ ਸਾਡਾ ਕੋਰਡ ਸੈੱਟ ਬਣਿਆ ਹੈ। ਦੇਖੋ ਇਹਦੀ ਡਿਜ਼ਾਈਨਿੰਗ, ਤੁਹਾਨੂੰ ਥੋੜੀ ਜਿਹੀ ਸਾਡੀ ਸਟਿਚਿੰਗ ਪੈਟਰਨ ਵੀ ਪਤਾ ਲੱਗੇਗਾ। ਆਹ ਗਲਾ ਬਣਾਇਆ ਜੀ ਬੜਾ ਬਿਊਟੀਫੁਲ, ਇਹ ਬਾਹਾਂ ਦੇ ਉੱਤੇ ਲਗਾਤੀ ਹੈ ਲੇਸ, ਠੀਕ ਹੈ ਜੀ। ਬਹੁਤ ਸੋਹਣਾ ਚੀਜ਼ ਬਣੀ ਹੈ, ਠੀਕ ਹੈ। ਆਹ ਨਾਲ ਹੀ ਘੇਰੇ ਤੇ ਆ। ਬਾਟਮ ਇਹਦੀ ਬਣ ਰਹੀ ਹੈ, ਉਹ ਥੋੜੀ ਅਲੱਗ ਜਿਹੀ ਬਣ ਰਹੀ ਹੈ। ਜਦੋਂ ਪੂਰਾ ਬਣ ਜਾਏਗਾ ਤੇ we will share with you, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਜੀ, ਠੀਕ ਹੈ ਜੀ। ਮੇਨ ਇੱਕ ਦਿਖਾਉਣ ਦਾ ਮਤਲਬ ਇਹ ਸੀਗਾ ਕਿ ਕਈਆਂ ਨੂੰ ਸਾਡੀ ਲੋਕੇਸ਼ਨ ਵੀ ਪਤਾ ਲੱਗ ਜਾਏਗੀ ਇਹਦੇ ਵਿੱਚ, ਐਂਡ ਪਲੱਸ ਪਤਾ ਲੱਗ ਜਾਏਗਾ ਕਿ ਅਸੀਂ ਕੰਮ ਕਿੱਦਾਂ ਕਰਦੇ ਹਾਂ, ਠੀਕ ਹੈ ਜੀ।
ਅੱਛਾ ਜੀ।
ਆ ਵੀ ਆ ਆਪਾਂ ਡਾਈ ਡੂਈ ਕੱਢਣੇ ਆ। ਠੀਕ ਹੈ ਜੀ। ਸੋ ਰੱਖੜੀ ਕਰਕੇ ਹੈਗਾ ਹੈ ਬਹੁਤ ਜ਼ਿਆਦਾ ਰਸ਼ ਤੇ ਲੇਕਿਨ ਰਸ਼ ਦੇ ਨਾਲ ਨਾਲ ਤੁਹਾਡੇ ਫਾਇਦੇ ਵੀ ਕਰਾ ਰਹੇ ਆ, ਤੇ ਉਹ ਜ਼ਰੂਰ ਲੈ ਕੇ ਫਾਇਦੇ ਲਓ ਆਪਣੇ, ਉਹ ਵਿਕ ਜਾਣੇ ਜੇ ਸਾਰੇ। ਫਿਰ ਭੈਣਾਂ ਨੇ ਕਹਿਣਾ ਤੁਸੀਂ ਆਫਰ ਕੱਢੋ, ਸੇਲ ਕੱਢੋ। ਆਪਾਂ ਸੇਲ 'ਚ ਤੇ ਆਪਾਂ ਵੈਸੇ ਮਾਹਰ ਕਰਦੇ ਹੀ ਰਹੀਦਾ ਕੁਝ ਕੁਝ। ਠੀਕ ਹੈ ਜੀ। ਸੋ ਵੀਡੀਓਜ਼ ਬਣਾਈ ਦੀਆਂ, ਉਹਦੇ ਵਿੱਚ ਸਾਨੂੰ ਸਪੈਸ਼ਲੀ ਇਹ ਦੱਸਣ ਦਾ ਯਾਦ ਭੁੱਲ ਜਾਂਦਾ ਹੈ ਕਿ ਤੁਸੀਂ ਚਾਹੋ ਤੇ ਆਪਦੇ ਕਸਟਮਰ ਆਪਣੇ ਜਿਹੜੇ ਸੂਟਸ ਨੇ ਆਪਣੇ, ਜਿੱਦਾਂ ਨਾ ਹੁਣ ਮੇਰੇ ਕੋਲ ਇੱਕ ਦੋ ਕਸਟਮਰ ਦੇ ਆਏ ਹੈ ਕਿ ਉਹਨਾਂ ਦੇ ਨਾ ਸੂਟਸ ਹੈਗੇ, ਠੀਕ ਹੈ, ਦੁਪੱਟੇ ਬਹੁਤ ਹੈਵੀ ਕਿਸੇ ਟਾਈਮ ਲਿੱਤੇ ਹੋਣਗੇ ਤੇ ਹੁਣ ਉਹ ਦੁਪੱਟੇ ਉਹ ਨਹੀਂ ਯੂਜ਼ ਕਰਨਾ ਚਾਹ ਰਹੇ, ਉਹਨਾਂ ਨੇ ਨਵੇਂ ਰੈਡੀ ਕਰਵਾਉਣੇ। ਉਹਦੇ 'ਚ ਅਸੀਂ ਬਹੁਤ ਮਾਹਰ ਜੀ। ਸੂਟ ਲੈ ਕੇ ਆਓਗੇ, ਦੁਪੱਟੇ ਰੈਡੀ ਕਰਵਾ ਦਿੰਦੇ ਆ, ਪਲੱਸ ਆਪਣਾ ਫੈਬਰਿਕ ਲੈ ਕੇ ਆਓਗੇ, ਉਹਦੇ ਤੇ ਜਿੱਦਾਂ ਦੀ ਕਸਟਮਾਈਜੇਸ਼ਨ ਤੁਸੀਂ ਕਹਿੰਦੇ ਹੋ ਅਸੀਂ ਕਰਵਾ ਦਿੰਦੇ ਆ। ਮਤਲਬ ਔਰ ਤੁਹਾਡੇ ਬਜਟ ਦੇ ਹਿਸਾਬ ਨਾਲ ਅਸੀਂ ਪਹਿਲੇ ਕਸਟਮਰ ਨੂੰ ਪੁੱਛ ਲਈਦਾ ਇੰਨਾ ਬਜਟ ਹੈ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵਧੀਆ ਵਾਲਾ ਕੰਮ ਕਰਕੇ ਦਈਦਾ ਹੈ। ਪਲੱਸ ਵਿਆਹ ਸ਼ੁਰੂ ਹੋ ਗਏ ਹੋਏ ਨੇ, ਜਿਨ੍ਹਾਂ ਨੇ ਆਰਡਰ ਦੇਣੇ ਆ, ਜਿਹੜੇ ਸਿਆਣੇ ਬੱਚੇ ਨੇ ਉਹਨਾਂ ਨੇ ਤੇ ਆਰਡਰ ਸ਼ੁਰੂ ਕਰਵਾਤੇ ਹੋਏ ਨੇ ਸਾਡੇ ਕੋਲ, ਜਿਨ੍ਹਾਂ ਨੇ ਜਨਵਰੀ 'ਚ ਵੀ ਹੈ ਤੇ ਹੋਰ ਇੱਕ ਜਿਹੜੇ ਉਹ ਆਏ ਸੀਗੇ ਕੱਲ, ਹਾਂ, ਉਹਨਾਂ ਦਾ ਜਨਵਰੀ 'ਚ ਸੀਗਾ, ਜਿਹੜੇ ਆਏ ਸੀ ਝਬਾਲ ਲਾਗੋਂ, ਇੱਕ ਦਸੰਬਰ ਦਾ ਵਿਆਹ ਆ। ਹੋਰ ਵੀ ਆਣੇ ਸ਼ੁਰੂ ਹੋ ਰਹੇ ਨੇ, ਪਰ ਰਾਈਟ ਟਾਈਮ ਭੇਜ ਦਿਓ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ।
ਕਹੋ।
ਮੈਂ ਇਹੋ ਕਹਿਣਾ ਚਾਹੁੰਦਾ ਵੀ ਕਸਟਮਾਈਜ਼ੇਸ਼ਨ ਬੜੀ ਵਧੀਆ ਕਰਾਉਂਦੇ ਹਾਂ ਅਸੀਂ। ਜੇ ਤੁਸੀਂ ਸਾਡੇ ਤੇ ਛੱਡ ਦਿਓ, ਜੇ ਤੁਸੀਂ ਆਪਣੀ ਪਸੰਦ ਦਾ ਕਰਾਉਣਾ ਤੇ ਉਹ ਵੀ ਕਰਾ ਦਿੱਤਾ। ਪੂਰਾ ਕੰਮ ਪੂਰਾ ਗਰੰਟੀ ਵਾਲਾ ਹੁੰਦਾ, ਕਿਸੇ ਦਾ ਕੋਈ ਉਲਾਂਭਾ ਅਜੇ ਤੱਕ ਤੇ ਆਇਆ ਨਹੀਂ ਹੈ ਤੇ ਉਮੀਦ ਅੱਗੇ ਵੀ ਨਹੀਂ ਆਊਗਾ, ਕਿਉਂਕਿ ਸਾਡਾ ਏਮ ਹੀ ਹੈ ਜੀ ਕਸਟਮਰ ਸੈਟੀਸਫੈਕਸ਼ਨ, ਤੇ ਆਪਾਂ ਉਸੇ ਹਿਸਾਬ ਨਾਲ ਹੀ ਕੰਮ ਕਰੀਦਾ ਵਾ। ਬਾਕੀ ਪ੍ਰਾਈਸ ਦਾ ਤੁਹਾਨੂੰ ਸਾਰਾ ਪਤਾ ਵੀ ਜੈਨੂਅਨ ਹੁੰਦੇ ਨੇ ਬਿਲਕੁਲ, ਕਦੀ ਕੋਈ ਮਹਿੰਗਾ ਪ੍ਰਾਈਸ ਜ਼ਿਆਦਾ ਲਾਇਆ ਨਹੀਂ ਅਸੀਂ, ਵੀ ਅਸੀਂ ਕਹਿੰਦੇ ਵੀ ਕਸਟਮਰ ਬਾਰ-ਬਾਰ ਆਉਂਦਾ ਰਹੇ, ਆਉਂਦਾ ਰਹੇ, ਆਉਂਦਾ ਰਹੇ ਤੇ ਅਸੀਂ ਪਰ ਚਲੋ।
ਖੁਸ਼ ਹੋ ਕੇ ਜਾਂਦਾ ਰਹੇ, ਖੁਸ਼ ਹੋ ਕੇ ਜਾਂਦਾ ਰਹੇ।
ਤੇ ਸੇਲਾਂ ਵੀ ਆਪਾਂ ਤਾਂ ਹੀ ਲਾਉਂਦੇ ਆ ਕਿ ਕਸਟਮਰ ਵੱਧ ਤੋਂ ਵੱਧ ਜੁੜਨ ਸਾਡੇ ਨਾਲ, ਤੇ ਇਹ ਰੀਜ਼ਨ।
ਇੱਕ ਚੀਜ਼ ਹੋਰ ਹੈ ਕਿ ਕਈਆਂ ਨੂੰ ਲੱਗਦਾ ਕਿ ਬੁਟੀਕਾਂ ਦੇ ਉੱਤੇ ਕੱਪੜਾ ਮਹਿੰਗਾ ਹੁੰਦਾ ਹੈ ਜਾਂ ਆਪਾਂ ਰੈਡੀ ਜਿਹੜਾ ਉਹ ਮਹਿੰਗੇ ਦਾ ਮਹਿੰਗਾ ਹਨਾ ਪੈਂਦਾ ਆਪਾਂ ਜਦੋਂ ਰੈਡੀ ਕਰਾਉਂਦੇ ਆ।
ਪੁਆਇੰਟ।
ਸਾਡੀ ਗੱਲ ਇਹ ਹੈ ਕਿ ਸਾਡੇ ਕੋਲ ਭਾਵੇਂ ਕੋਈ NRI customer ਹੈ, ਭਾਵੇਂ ਲੋਕਲ ਕਸਟਮਰ ਹੈ, ਸਾਡਾ ਪ੍ਰਾਈਸ ਦੋਵਾਂ ਲਈ ਸੇਮ ਹੁੰਦਾ ਵਾ।
ਹਾਂ, ਤੇ ਇੱਕ ਚੀਜ਼ ਮੈਂ ਗੱਲ ਟੋਕਦੀ ਆ ਕਿ ਮਤਲਬ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਵੀ ਰੈਡੀ ਕਰਵਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਹੁਣ ਕੱਪੜਾ ਹੈ ਕਿ ਵੀ ਕਾਟਨ ਪਿਓਰ ਹੈ, ਕਾਟਨ 1000 ਰੁਪਏ ਚ ਵੀ ਸੂਟ 500 5 ਮੀਟਰ ਆ ਜਾਂਦਾ ਵਾ, 2000 ਚ ਵੀ ਆ ਜਾਂਦਾ, 4000 ਚ ਵੀ ਆ ਜਾਂਦਾ ਵਾ। ਉਹ ਕਸਟਮਰ ਨੂੰ ਪੁੱਛ ਲਈਦਾ ਸੀ ਵੀ ਤੁਸੀਂ ਕਿਹਦੇ ਅਕੋਰਡਿੰਗਲੀ ਤਿਆਰ ਕਰਾਉਣਾ, ਫਿਰ ਉਸ ਦਾ ਆਪਾਂ ਕਰ ਦਈਦਾ ਵਾ।
ਤੇ ਪਲੱਸ ਬੀਬੀ ਯੈਸ, ਇੱਕ ਹੋਰ ਚੀਜ਼ ਤੁਹਾਨੂੰ ਦੱਸਦੀ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਮਹਿੰਗਾ ਹੈ, ਇੱਕ ਸਿੰਪਲ ਚੀਜ਼ ਕਰਿਓ, ਤੁਸੀਂ ਬਲੌਕ ਸੂਟ ਬਣਵਾਉਣਾ ਹੈ, ਪਹਿਲਾਂ ਜਾਇਓ ਕੱਪੜਾ ਖਰੀਦ ਕੇ ਲਿਆਇਓ, ਫਿਰ ਚੁੰਨੀ ਡਾਈ ਕਰਾਇਓ, ਫਿਰ ਬਲੌਕ ਦੇ ਡਿਜ਼ਾਈਨ ਦੱਸਿਓ, ਫਿਰ ਬਲੌਕ ਬਾਈ ਚਾਂਸ ਅਗਰ ਖਰਾਬ ਹੋ ਗਿਆ ਤੇ ਫਿਰ ਦੁਬਾਰਾ ਚੁੰਨੀ ਡਾਈ ਕਰਾਇਓ।
ਬਿਲਕੁਲ ਪਾਕਟ ਫਰੈਂਡਲੀ।
ਇਹ ਚੀਜ਼ਾਂ ਤੇ ਤੁਹਾਡੇ ਤੱਕ ਪਹੁੰਚਦੀਆਂ ਹੀ ਨਹੀਂ ਹੈ, ਤੁਹਾਡੇ ਤੱਕ ਇੱਕ ਕੰਪਲੀਟ ਸੂਟ ਪਹੁੰਚਦਾ ਹੈ।
ਹਾਂ, ਤੇ ਕੋਈ ਨਾ, ਇਹ ਚੀਜ਼ਾਂ ਲਈ ਆਪਾਂ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ ਕਿ ਆਪਾਂ ਨੂੰ ਤੁਹਾਡੇ ਤੱਕ ਵਧੀਆ ਸੂਟ ਪਹੁੰਚਾਉਣ ਲਈ ਕੀ ਕੁਝ ਫੇਸ ਕੀ ਕੁਝ ਫੇਸ ਕਰਨਾ ਪੈਂਦਾ।
ਕਰਨਾ ਪੈਂਦਾ ਹੈ,
ਜਿਹੜੇ ਘਾਟੇ ਵਾਧੇ ਫੇਸ ਕਰਨੇ ਪੈਂਦੇ, ਉਹ ਤੁਹਾਡੇ ਤੱਕ ਬਿਲਕੁਲ ਵੀ ਨਹੀਂ ਪਹੁੰਚਦੇ।
ਤੁਹਾਡੇ ਤੱਕ ਇੱਕ ਪਰਫੈਕਟ ਪੀਸ ਪਹੁੰਚਦਾ ਹੈ ਬਸ।
ਤੇ ਵੱਧ ਤੋਂ ਵੱਧ ਸਪੋਰਟ ਕਰੋ Bend The Trend Wid Style, ਤੇ ਆਈਡੀਆਜ਼ ਵੀ ਜ਼ਰੂਰ ਆਪਣੇ ਦਿਆ ਕਰੋ ਕਮੈਂਟ ਬਾਕਸ ਵਿੱਚ, ਤਾਂ ਜੋ ਅਸੀਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓਜ਼ ਤੇ ਨਾਲ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।